ਇਹ ਸਰਕਾਰ ਹੈ ਜਿਹੜਾ ਮੇਰਾ ਪੁੱਤ ਪੰਨ ਪੰਨ ਸਿੱਧੂ ਬਗਲੇ ਉਹਦੇ ਬਾਰੇ ਮੈਨੂੰ ਸਦਾ ਦੇ ਦਿਓ ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋੜ ਦਿਓ ਮੈਨੂੰ ਤੋੜ ਦਿਓ ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ੀ ਆ ਉਹਨੂੰ ਛੱਡ ਦਿਓ ਉਹਨੂੰ ਛੱਡ ਦਿਓ ਉਹਦੇ ਬਾਰੇ ਮੈਂ ਜਾਣ ਨੂੰ ਤਿਆਰ ਹਾਂ ਆਏ ਰੂਜੀ ਦਾ ਖਾਸਾ ਬੈਗਰੀ ਦੇ ਜਿਹੜੇ ਛੁੱਕੇ ਪੱਕੇ ਪਏ ਰਹੇ ਨੇ ਲੋਕੋ ਸਾਡਾ ਸਾਥ ਦਿਓ ਸੱਚੇ ਪੱਖਾ ਜਿਹੜਾ ਇਹ ਸਾਡੇ ਦੇ ਦੋਸਤ ਨਾ ਆ ਉਹ ਗੱਲ ਸੁਣ ਗਿਆ ਸਾਡਾ ਮੁੰਡਾ ਸੱਚੀ ਗੱਲ ਬੋਲਦਾ ਆ ਸਾਥ ਦਿਓ ਲੋਕੋ ਸਾਰੀਆਂ ਪਾਰਟੀਆਂ ਨੂੰ ਬਹਿਣਾ ਆਰੇ ਲੋਕੋ ਮਕਣਾ ਸਾਰੇ ਪੰਜਾਬ ਇਹ ਸਰਕਾਰ ਜਿਹੜਾ ਇਹ ਰਪੋਰਟਾਂ ਪੜਨਾ ਪੜਨਾ ਸਿੱਧੂ ਬਗਲੇ ਉਹਦੇ ਬਾਰੇ ਮੈਨੂੰ ਸਤਾ ਦੇ ਦਿਓ ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋੜ ਦਿਓ ਮੈਨੂੰ ਤੋੜ ਦਿਓ ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ ਹਾਂ ਉਹਨੂੰ ਛੱਡ ਦਿਓ ਉਹਨੂੰ ਛੱਡ ਦਿਓ ਉਹਦੇ ਬਾਰੇ ਮੈਂ ਜਾਣ ਨੂੰ ਤਿਆਰ ਭਾਈ ਰੂਜੀ ਦਾ ਖਾਸਾ ਬੈਗ ਰੂਜੀ ਤੇ ਕਿਹੜਾ ਚੁੱਕੇ ਫੱਕੇ ਪਾਏ ਰਹਿਣੇ ਲੋਕੋ ਸਾਡਾ ਸਾਥ ਦਿਓ ਸੱਚੇ ਪਾਤਸ਼ਾਹ ਜਿਹੜਾ ਇਹ ਸਾਡੇ ਦੇ ਦੋਸਤ ਨਾ ਆ ਗੱਲ ਸੁਣ ਗਿਆ ਸਾਡਾ ਮੁੰਡਾ ਸੱਚੀ ਗੱਲ ਬੋਲਦਾ ਆ ਸਾਥ ਦਿਓ ਲੋਕੋ ਸਾਰੀਆਂ ਪਾਰਟੀਆਂ ਨੂੰ ਬਹਿਣਾ ਆਰੇ ਲੋਕਾਂ ਨੂੰ ਕਹਿਣਾ ਸਾਰੇ ਪੰਜਾਬ ਇਹ ਸਰਕਾਰੇ ਜਿਹੜਾ ਨੇ ਰਿਪੋਰਟ ਪੜਨਾ ਪੜਨਾ ਸਿੱਧੂ ਬਗਲੇ ਉਹਦੇ ਬਾਰੇ ਮੈਨੂੰ ਸਲਾਹ ਦੇ ਦਿਓ ਉਹਦਾ ਕੋਈ ਕਸੂਰ ਕੱਢੋ ਦੇ ਹੋਰੇ ਬਾਰੇ ਮੈਨੂੰ ਤੋੜ ਦਿਓ ਮੈਨੂੰ ਤੋੜ ਦਿਓ ਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ ਹਾਂ ਉਹਨੂੰ ਛੱਡ ਦਿਓ ਉਹਨੂੰ ਛੱਡ ਦਿਓ ਹੋਰੇ ਬਾਰੇ ਮੈਨੂੰ ਜਾਣ ਨੂੰ ਤਿਆਰ ਬੈਗਰੀ ਜੀ ਦਾ ਖਾਸਾ ਬੈਗਰੀ ਜੀ ਕਿ ਜਿਹੜੇ ਛੁੱਕੇ ਪਾ ਕੇ ਪਾਏ ਰਹੇ ਨੇ ਤੋ ਕੋ ਸਾਡਾ ਸਾਥ ਦਿਓ ਸੱਚੇ ਪਾਤਸ਼ਾਹ ਜਿਹੜਾ ਇਹ ਸਾਡੇ ਦੇ ਦੋਸ ਨਾ ਆ ਉਹ ਗੱਲ ਸੁਣ ਲਿਆ ਸਾਡਾ ਮੁੰਡਾ ਸੱਚੀ ਗੱਲ ਬੋਲਦਾ ਆ ਸਾਥ ਦਿਓ ਲੋਕੋ ਸਾਰੀਆਂ ਪਾਰਟੀਆਂ ਨੂੰ ਬਹਿਣਾ ਆਰੇ ਲੋਕਾਂ ਮਕਨਾ ਸਾਰੇ ਪੰਜਾਬ ਇਹ ਸਰਕਾਰੇ ਜਿਹੜਾ ਨੇ ਰਪੋਰਟ ਪੜਨਾ ਪੜਨਾ ਸਿੱਧੂ ਬਗਲੇ ਉਹਦੇ ਬਾਰੇ ਮੈਨੂੰ ਸਲਾਹ ਦੇ ਦਿਓ ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋਰ ਦਿਓ ਮੈਨੂੰ ਤੋਰ ਦਿਓ ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ ਹਾਂ ਉਹਨੂੰ ਛੱਡ ਦਿਓ ਉਹਨੂੰ ਛੱਡ ਦਿਓ ਉਹਨੂੰ ਨਿਵਾੜੇ ਮੈਨੂੰ ਜਾਣ ਨੂੰ ਪਿਆਰ ਬੈਗਰੀ ਜੀ ਦਾ ਖਾਸਾ ਬੈਗਰੀ ਜੀ ਕਿ ਜਿਹੜੇ ਛੁੱਕੇ ਪੱਕੇ ਪਾਇ ਰਹੇ ਨੇ ਤੋ ਕੋ ਸਾਡਾ ਸਾਥ ਦਿਓ ਸੱਚੇ ਪਾਤਸ਼ਾਹ ਜਿਹੜਾ ਇਹ ਸਾਡੇ ਦੇ ਦੋਸਲਾ ਹੋ ਗੱਲ ਸੁਣ ਗਿਆ ਸਾਡਾ ਮੁੰਡਾ ਸੱਚੀ ਗੱਲ ਬੋਲਦਾ ਹੈ ਸਾਥ ਦੇ ਲੋਕ ਸਾਰੀਆਂ ਪਾਰਟੀਆਂ ਨੂੰ ਬਹਿਣਾਾਰੇ ਲੋਕਾਂ ਨੂੰ ਕਹਨਾ ਸਾਰੇ ਪੰਜਾਬ ਦਾ